ਹਰ ਕੋਈ ਚਾਹੁੰਦਾ ਹੈ ਕਿ ਉਸ ਦੀ ਉਮਰ ਲੰਬੀ ਹੋਵੇ, ਉਹ 100 ਸਾਲ ਤੱਕ ਜੀਵਨ ਬਤੀਤ ਕਰੇ। ਪਰ ਇੱਕ ਸਮਾਂ ਸੀ ਜਦੋਂ ਲੋਕ 100 ਸਾਲ ਤੋਂ ਵੱਧ ਉਮਰ ਜਿਉਂਦੇ ਸਨ ਤੇ ਅੱਜ ਉਹਨਾਂ ਦੀ ਗਿਣਤੀ ਘਟ ਚੁੱਕੀ ਹੈ। ਜੀ ਹਾਂ, ਅੱਜ ਕੱਲ੍ਹ 30 ਤੋਂ 35 ਸਾਲ ਦੇ ਉਮਰ ਦੇ ਲੋਕ ਜਿਨ੍ਹਾਂ ਨੂੰ ਸ਼ੂਗਰ, ਬਲੱਡ ਪ੍ਰੈਸ਼ਰ ਦੀ ਬਿਮਾਰੀ, ਡਿਪਰੈਸ਼ਨ ਆਦਿ ਬਿਮਾਰੀਆਂ ਹੋ ਜਾਂਦੀਆਂ ਹਨ, ਉਹ ਇਹਨਾਂ ਖਤਰਨਾਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਸਾਡੇ ਸਮਾਜ ਵਿੱਚ ਬਜ਼ੁਰਗਾਂ ਦੇ ਨਾਲ-ਨਾਲ ਬੱਚੇ ਵੀ ਸਿਹਤਮੰਦ ਨਹੀਂ ਹਨ। ਪਰ ਤੁਸੀਂ ਜਾਣਦੇ ਹੋ ਕਿ ਜਾਪਾਨ ਦੇ ਲੋਕ ਅੱਜ ਵੀ 100 ਸਾਲ ਤੱਕ ਜੀਵਨ ਬਤੀਤ ਕਰਦੇ ਹਨ। ਆਓ ਜਾਣਦੇ ਹਾਂ ਉਹਨਾਂ ਦੇ ਜਿਉਣ ਦਾ ਰਾਜ। ਦੱਸ ਦਈਏ ਤੁਹਾਨੂੰ ਕਿ ਜਾਪਾਨ ਦੇ ਲੋਕ ਦੁਨੀਆ ਵਿੱਚ ਸਭ ਤੋਂ ਲੰਬੇ ਸਮੇਂ ਤੱਕ ਜਿਉਂਦੇ ਹਨ। ਉਹਨਾਂ ਦੀ ਔਸਤ ਉਮਰ ਦੂਜੇ ਦੇਸ਼ਾਂ ਦੇ ਮੁਕਾਬਲੇ ਸਭ ਤੋਂ ਵੱਧ ਹੈ। ਦਰਅਸਲ ਇਸ ਪਿੱਛੇ ਰਾਜ ਉਹਨਾਂ ਦੀਆਂ ਖਾਣ-ਪੀਣ ਦੀਆਂ ਆਦਤਾਂ ਹਨ। ਇਹਨਾਂ ਲੋਕਾਂ ਦੀ ਖੁਰਾਕ ਕਾਫੀ ਸਿਹਤਮੰਦ ਹੁੰਦੀ ਹੈ। ਉਹ ਨਿਯਮਿਤ ਕਸਰਤ ਵੀ ਕਰਦੇ ਹਨ, ਅਜਿਹੀਆਂ ਆਦਤਾਂ ਅਪਣਾਉਂਦੇ ਸਨ ਜੋ ਤਣਾਅ ਤੋਂ ਦੂਰ ਰੱਖਦੀਆਂ ਹਨ। ਉਹਨਾਂ ਦੀ ਖੁਰਾਕ ਵਿੱਚ ਬਹੁਤ ਸਾਰੇ ਫਲ, ਸਬਜ਼ੀਆਂ ਦੇ ਨਾਲ-ਨਾਲ ਸਮੁੰਦਰੀ ਭੋਜਨ ਵੀ ਸ਼ਾਮਿਲ ਹੈ। ਇਹ ਸਾਰੇ ਭੋਜਨ ਵਿਟਾਮਿਨ, ਖਣਿਜ ਆਦਿ ਨਾਲ ਭਰਪੂਰ ਹਨ। ਇਸ ਵਿੱਚ ਇਹ ਲੋਕ ਤੁਰਨਾ ਬਹੁਤ ਪਸੰਦ ਕਰਦੇ ਹਨ, ਸਾਈਕਲ ਚਲਾਉਂਦੇ ਹਨ, ਕਸਰਤ ਕਰਦੇ ਹਨ। ਮਾਸਪੇਸ਼ੀਆਂ ਅਤੇ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਇਸ ਤਰ੍ਹਾਂ ਇਹ ਲੋਕ ਸ਼ੂਗਰ, ਮੋਟਾਪਾ ਅਤੇ ਦਿਲ ਦੀ ਬਿਮਾਰੀ ਤੋਂ ਘੱਟ ਪੀੜਿਤ ਹੁੰਦੇ ਹਨ। ਉਹਨਾਂ ਦੀ ਲੰਬੀ ਉਮਰ ਦਾ ਮੁੱਖ ਕਾਰਨ ਇਹ ਹੈ ਕਿ ਉਹ ਆਪਣੀ ਭੁੱਖ ਦਾ ਸਿਰਫ 80% ਹੀ ਖਾਂਦੇ ਹਨ। ਇਹ ਲੋਕ ਧਿਆਨ ਨਾਲ ਖਾਣ ਪੀਣ ਵਿੱਚ ਵਿਸ਼ਵਾਸ ਰੱਖਦੇ ਹਨ। ਇਹ ਲੋਕ ਹਰ ਕੰਮ ਵਿੱਚ ਸੰਜਮ ਅਤੇ ਸਬਰ ਨਾਲ ਕੰਮ ਕਰਦੇ ਹਨ। ਇੱਥੇ ਲੋਕ ਜਿਮ ਜਾਣ ਦੀ ਬਜਾਏ ਤੁਰਨਾ ਪਸੰਦ ਕਰਦੇ ਹਨ। ਲੋਕ ਆਪਣੇ ਸਰੀਰ ਦੀ ਸਥਿਤੀ ਬਿਲਕੁਲ ਸਿੱਧੀ ਰੱਖਦੇ ਹਨ। ਉਹ ਕਦੇ ਵੀ ਝੁਕ ਕੇ ਕੰਮ ਨਹੀਂ ਕਰਦੇ। ਬੁਢਾਪੇ ਵਿੱਚ ਇਹ ਲੋਕ ਸਿੱਧੇ ਤੁਰਦੇ ਹਨ, ਅੱਗੇ ਝੁਕਦੇ ਨਹੀਂ। ਇਹੀ ਫਰਕ ਹੈ ਅੱਜ ਕੱਲ੍ਹ ਦੇ ਨੌਜਵਾਨਾਂ ਅਤੇ ਪੁਰਾਣੇ ਪੀੜ੍ਹੀ ਦੇ ਲੋਕਾਂ ਵਿੱਚ ਕਿ ਉਹ ਹਮੇਸ਼ਾ ਤੋਂ ਹੀ ਸਿਹਤਮੰਦ ਰਹੇ ਹਨ ਤੇ ਅੱਜ ਕੱਲ੍ਹ ਦੇ ਨੌਜਵਾਨਾਂ ਦਾ ਖਾਣ ਪੀਣ ਬਹੁਤ ਹੀ ਵਿਗੜ ਗਿਆ ਹੈ, ਖਰਾਬ ਹੋ ਚੁੱਕਾ ਹੈ, ਜਿਸ ਕਰਕੇ ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ। ਤਾਂ ਇੱਦਾਂ ਦੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਤੇ ਵੇਖਦੇ ਰਹੋ Punjab Lok Awaz. ਹਰ ਕੋਈ ਚਾਹੁੰਦਾ ਹੈ ਕਿ ਉਸ ਦੀ ਉਮਰ ਲੰਬੀ ਹੋਵੇ, ਉਹ 100 ਸਾਲ ਤੱਕ ਜੀਵਨ ਬਤੀਤ ਕਰੇ। ਪਰ ਇੱਕ ਸਮਾਂ ਸੀ ਜਦੋਂ ਲੋਕ 100 ਸਾਲ ਤੋਂ ਵੱਧ ਉਮਰ ਜਿਉਂਦੇ ਸਨ ਤੇ ਅੱਜ ਉਹਨਾਂ ਦੀ ਗਿਣਤੀ ਘਟ ਚੁੱਕੀ ਹੈ। ਜੀ ਹਾਂ, ਅੱਜ ਕੱਲ੍ਹ 30 ਤੋਂ 35 ਸਾਲ ਦੇ ਉਮਰ ਦੇ ਲੋਕ ਜਿਨ੍ਹਾਂ ਨੂੰ ਸ਼ੂਗਰ, ਬਲੱਡ ਪ੍ਰੈਸ਼ਰ ਦੀ ਬਿਮਾਰੀ, ਡਿਪਰੈਸ਼ਨ ਆਦਿ ਬਿਮਾਰੀਆਂ ਹੋ ਜਾਂਦੀਆਂ ਹਨ, ਉਹ ਇਹਨਾਂ ਖਤਰਨਾਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਸਾਡੇ ਸਮਾਜ ਵਿੱਚ ਬਜ਼ੁਰਗਾਂ ਦੇ ਨਾਲ-ਨਾਲ ਬੱਚੇ ਵੀ ਸਿਹਤਮੰਦ ਨਹੀਂ ਹਨ। ਪਰ ਤੁਸੀਂ ਜਾਣਦੇ ਹੋ ਕਿ ਜਾਪਾਨ ਦੇ ਲੋਕ ਅੱਜ ਵੀ 100 ਸਾਲ ਤੱਕ ਜੀਵਨ ਬਤੀਤ ਕਰਦੇ ਹਨ। ਆਓ ਜਾਣਦੇ ਹਾਂ ਉਹਨਾਂ ਦੇ ਜਿਉਣ ਦਾ ਰਾਜ। ਦੱਸ ਦਈਏ ਤੁਹਾਨੂੰ ਕਿ ਜਾਪਾਨ ਦੇ ਲੋਕ ਦੁਨੀਆ ਵਿੱਚ ਸਭ ਤੋਂ ਲੰਬੇ ਸਮੇਂ ਤੱਕ ਜਿਉਂਦੇ ਹਨ। ਉਹਨਾਂ ਦੀ ਔਸਤ ਉਮਰ ਦੂਜੇ ਦੇਸ਼ਾਂ ਦੇ ਮੁਕਾਬਲੇ ਸਭ ਤੋਂ ਵੱਧ ਹੈ।
ਦਰਅਸਲ ਇਸ ਪਿੱਛੇ ਰਾਜ ਉਹਨਾਂ ਦੀਆਂ ਖਾਣ ਪੀਣ ਦੀਆਂ ਆਦਤਾਂ ਹਨ। ਇਹਨਾਂ ਲੋਕਾਂ ਦੀ ਖੁਰਾਕ ਕਾਫੀ ਸਿਹਤਮੰਦ ਹੁੰਦੀ ਹੈ। ਉਹ ਨਿਯਮਿਤ ਕਸਰਤ ਵੀ ਕਰਦੇ ਹਨ, ਅਜਿਹੀਆਂ ਆਦਤਾਂ ਅਪਣਾਉਂਦੇ ਸਨ ਜੋ ਤਣਾਅ ਤੋਂ ਦੂਰ ਰੱਖਦੀਆਂ ਹਨ। ਉਹਨਾਂ ਦੀ ਖੁਰਾਕ ਵਿੱਚ ਬਹੁਤ ਸਾਰੇ ਫਲ, ਸਬਜ਼ੀਆਂ ਦੇ ਨਾਲ-ਨਾਲ ਸਮੁੰਦਰੀ ਭੋਜਨ ਵੀ ਸ਼ਾਮਿਲ ਹੈ। ਇਹ ਸਾਰੇ ਭੋਜਨ ਵਿਟਾਮਿਨ, ਖਣਿਜ ਆਦਿ ਨਾਲ ਭਰਪੂਰ ਹਨ। ਇਸ ਵਿੱਚ ਇਹ ਲੋਕ ਤੁਰਨਾ ਬਹੁਤ ਪਸੰਦ ਕਰਦੇ ਹਨ, ਸਾਈਕਲ ਚਲਾਉਂਦੇ ਹਨ, ਕਸਰਤ ਕਰਦੇ ਹਨ। ਮਾਸਪੇਸ਼ੀਆਂ ਅਤੇ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਇਸ ਤਰ੍ਹਾਂ ਇਹ ਲੋਕ ਸ਼ੂਗਰ, ਮੋਟਾਪਾ ਅਤੇ ਦਿਲ ਦੀ ਬਿਮਾਰੀ ਤੋਂ ਘੱਟ ਪੀੜਿਤ ਹੁੰਦੇ ਹਨ। ਉਹਨਾਂ ਦੀ ਲੰਬੀ ਉਮਰ ਦਾ ਮੁੱਖ ਕਾਰਨ ਇਹ ਹੈ ਕਿ ਉਹ ਆਪਣੀ ਭੁੱਖ ਦਾ ਸਿਰਫ 80% ਹੀ ਖਾਂਦੇ ਹਨ। ਇਹ ਲੋਕ ਧਿਆਨ ਨਾਲ ਖਾਣ ਪੀਣ ਵਿੱਚ ਵਿਸ਼ਵਾਸ ਰੱਖਦੇ ਹਨ। ਇਹ ਲੋਕ ਹਰ ਕੰਮ ਵਿੱਚ ਸੰਜਮ ਅਤੇ ਸਬਰ ਨਾਲ ਕੰਮ ਕਰਦੇ ਹਨ। ਇੱਥੇ ਲੋਕ ਜਿਮ ਜਾਣ ਦੀ ਬਜਾਏ ਤੁਰਨਾ ਪਸੰਦ ਕਰਦੇ ਹਨ। ਲੋਕ ਆਪਣੇ ਸਰੀਰ ਦੀ ਸਥਿਤੀ ਬਿਲਕੁਲ ਸਿੱਧੀ ਰੱਖਦੇ ਹਨ। ਉਹ ਕਦੇ ਵੀ ਝੁਕ ਕੇ ਕੰਮ ਨਹੀਂ ਕਰਦੇ। ਬੁਢਾਪੇ ਵਿੱਚ ਇਹ ਲੋਕ ਸਿੱਧੇ ਤੁਰਦੇ ਹਨ, ਅੱਗੇ ਝੁਕਦੇ ਨਹੀਂ। ਇਹੀ ਫਰਕ ਹੈ ਅੱਜ ਕੱਲ੍ਹ ਦੇ ਨੌਜਵਾਨਾਂ ਅਤੇ ਪੁਰਾਣੇ ਪੀੜ੍ਹੀ ਦੇ ਲੋਕਾਂ ਵਿੱਚ ਕਿ ਉਹ ਹਮੇਸ਼ਾ ਤੋਂ ਹੀ ਸਿਹਤਮੰਦ ਰਹੇ ਹਨ ਤੇ ਅੱਜ ਕੱਲ੍ਹ ਦੇ ਨੌਜਵਾਨਾਂ ਦਾ ਖਾਣ ਪੀਣ ਬਹੁਤ ਹੀ ਵਿਗੜ ਗਿਆ ਹੈ, ਖਰਾਬ ਹੋ ਚੁੱਕਾ ਹੈ, ਜਿਸ ਕਰਕੇ ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ। ਤਾਂ ਇੱਦਾਂ ਦੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਤੇ ਵੇਖਦੇ ਰਹੋ Punjab Lok Awaz.